ਜਥੇ ਦੇ ਸਿੰਘ ਆ ਕੇ ਮਹਾਂਪੁਰਖਾਂ ਨੂੰ ਬੇਨਤੀ ਕਰਦੇ ਨੇ, ਮਹਾਂਪੁਰਖੋ, ਉਹਨਾਂ ਦੁਸ਼ਟਾਂ ਨੇ ਇਸ ਪ੍ਰਕਾਰ ਹਮਲਾ ਕਰਕੇ ਮਹਾਰਾਜ ਦੇ ਸ਼ਸਤਰਾਂ ਦੀ ਬੇਅਦਬੀ ਕੀਤੀ ਹੈ। ਫਿਰ ਸੰਤਾਂ ਨੇ ਸੰਗਤ ਜੀ ਕਮਰ ਕੱਸਾ ਕੀਤਾ। ਫਿਰ ਉਸ ਸਮੇਂ ਆਪਣੇ ਪਵਿੱਤਰ ਸੀਸ ਦੇ ਉੱਪਰ ਸੰਗਤ ਜੀ ਜਿਹੜੀ ਦਸਤਾਰ ਹੈ ਸਜਾ ਕਰਕੇ, ਕੇਸਰੀ ਦਸਤਾਰ ਸਜਾ ਕਰਕੇ, ਥਾਮਸਨ ਦਾ ਰਿਵਾਲਵਰ ਲੈ ਕੇ, ਜਿਹੜਾ ਅਕਸਰ ਹੀ ਤੁਸੀਂ ਫੋਟੋਆਂ ਵਿੱਚ ਵੇਖਦੇ ਹੋ ਬਰਾਊਨ ਰੰਗ ਦਾ ਜਿਹੜਾ ਸੰਗਤ ਜੀ ਗਾਤਰੇ ਵਾਲਾ ਉਹ ਉਹਨਾਂ ਨੇ ਪਾਇਆ, ਤੇ ਦੋ ਜਿਹੜੀਆਂ ਮੈਗਜ਼ੀਨਾਂ ਨੇ ਭਰੀਆਂ ਕਮਰ ਕੱਸੇ ਵਿੱਚ ਪਾਈਆਂ, ਤੇ ਮਹਾਂਪੁਰਖਾਂ ਨੇ ਥਾਮਸਨ ਦੀ ਰਿਵਾਲਵਰ, ਥਾਮਸਨ ਦੀ ਗਨ ਲੈ ਕੇ, ਭਾਈ ਅਮਰੀਕ ਸਿੰਘ ਜੀ ਥਾਮਸਨ ਦੀ ਗਨ ਲੈ ਕੇ ਕੋਠਾ ਸਾਹਿਬ ਵਿਖੇ ਆ ਕੇ ਅਰਦਾਸ ਕਰਦੇ ਨੇ। ਫਿਰ ਕੋਠਾ ਸਾਹਿਬ ਦੀ ਅਰਦਾਸ ਕਰਨ ਤੋਂ ਪਹਿਲਾਂ ਭਾਈ ਕਾਬਲ ਸਿੰਘ ਜੀ, ਭਾਈ ਕਾਬਲ ਸਿੰਘ ਤੇ ਭਾਈ ਰਣਜੀਤ ਸਿੰਘ ਜੀ ਉਹ ਗੁਰਮੁਖ ਪਿਆਰੇ ਨੇ ਜਿਹੜਾ ਪਾਪੀ ਗੁਰਬਚਨਾ ਨਰਕਧਾਰੀਆ ਸੀ ਨਾ, ਜਿਸ ਨੇ 1978 ਵਿੱਚ ਚੈਲੰਜ ਕੀਤਾ ਸੀ ਸਿੱਖ ਕੌਮ ਨੂੰ ਕਿ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰੇ ਸਜਾਏ ਸੀ ਤੇ ਮੈਂ ਪੰਜ ਸਿਤਾਰੇ ਸਜਾਵਾਂਗਾ, ਮੈਂ ਪਾਲਕੀ ਵਿੱਚ ਬੈਠਾਂਗਾ। ਜਿਹਨੇ ਆਪਦੇ ਮੁੰਡੇ ਦਾ ਨਾਂ ਗੋਬਿੰਦ ਸਿੰਘ ਰੱਖਿਆ ਸੀ, ਗੁਰੂ ਗੋਬਿੰਦ ਸਿੰਘ, ਆਪਣੀ ਕੁੜੀ ਦਾ ਨਾਮ ਬੇਬੇ ਨਾਨਕੀ ਰੱਖਿਆ ਸੀ ਤੇ ਆਪਣੇ ਆਪ ਨੂੰ ਗੁਰੂ ਨਾਨਕ ਕਹਿੰਦਾ ਸੀ। ਜਿਹੜਾ ਪਾਲਕੀ ਵਿੱਚ ਚੰਦੋਆ ਸਾਹਿਬ ਲਾ ਕੇ ਤੇ ਪੈਰਾਂ ਵਾਲੀ ਥਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਖਦਾ ਸੀ, ਜਿਹੜਾ ਕਹਿੰਦਾ ਸੀ ਇਹ ਗੁਰੂ ਥੋੜੀ, ਇਹ ਤਾਂ ਕਿਤਾਬ ਹੈ। ਤਾਂ ਇਸ ਪ੍ਰਕਾਰ ਜਿਹੜੀ ਬੇਅਦਬੀ ਕਰਦਾ ਸੀ, ਉਸ ਨੂੰ ਮਹਾਂਪੁਰਖਾਂ ਨੇ ਅਕਸਰ ਹੀ ਕਹਿਣਾ ਨਾ ਕਿ ਜਿਹੜਾ ਇਸ ਨੂੰ ਗੱਡੀ ਚਾੜ੍ਹੇਗਾ ਉਹਨਾਂ ਸੂਰਮਿਆਂ ਨੂੰ ਮੈਂ ਸੋਨੇ ਨਾਲ ਤੋਲਾਂਗਾ। ਤੇ ਹੁਣ ਭਾਈ ਰਣਜੀਤ ਸਿੰਘ ਜੀ ਜੇਲ੍ਹ ਵਿੱਚ ਸਨ ਤੇ ਭਾਈ ਕਾਬਲ ਸਿੰਘ ਮਹਾਂਪੁਰਖਾਂ ਦੇ ਨਾਲ ਹੀ ਸਨ। ਤੇ ਜਦੋਂ ਕੋਠਾ ਸਾਹਿਬ ਅਰਦਾਸ ਕਰਨ ਲੱਗੇ ਨਾ, ਫਿਰ ਮਹਾਂਪੁਰਖਾਂ ਨੇ ਭਾਈ ਕਾਬਲ ਸਿੰਘ ਵੱਲ ਵੇਖ ਕੇ ਕਹਿਣਾ ਕੀਤਾ, ਭਾਈ ਕਾਬਲ ਸਿੰਘ ਜੀ ਬੇਨਤੀ ਹੈ, ਦਾਸ ਨੇ ਇਸ ਪ੍ਰਕਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਲੈ ਕੇ ਇੱਕ ਪ੍ਰਣ ਕੀਤਾ ਸੀ ਕਿ ਜਦੋਂ ਤੁਸੀਂ ਨਰਕ ਧਾਰੀਏ ਗੁਰਬਚਨੀ ਨੂੰ ਗੱਡੀ ਚਾੜੋਗੇ ਨਾ ਤੇ ਮੈਂ ਸੋਨੇ ਨਾਲ ਤੋਲਾਂਗਾ। ਤੇ ਮਹਾਰਾਜ ਦੀ ਕਿਰਪਾ ਸਦਕਾ ਹੁਣ ਤੱਕ 90 ਕਿਲੋ ਹੀ ਸੋਨਾ ਇਕੱਠਾ ਹੋਇਆ। ਜੇਕਰ ਸਮਾਂ ਹੁੰਦਾ ਤੇ ਭਾਈ ਰਣਜੀਤ ਸਿੰਘ ਨੂੰ ਦਿੱਲੀ ਜੇਲ੍ਹ ਵਿੱਚ ਸੋਨੇ ਨਾਲ ਤੋਲਣਾ ਸੀ। ਤੇ ਤੁਹਾਨੂੰ ਇਸ ਵਾਰ ਸ਼੍ਰੀਮਾਨ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਜਿਹੜੀ ਬਰਸੀ ਹੈ ਅਗਸਤ ਵਿੱਚ ਜਿਹੜੀ ਆਉਂਦੀ ਹੈ, ਤੇ ਤੁਹਾਨੂੰ ਉਸ ਸਮੇਂ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਵਿਖੇ ਤੁਹਾਡਾ ਸਤਿਕਾਰ ਕਰਨਾ ਸੀ, ਪਰ ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਹੁਣ ਤੁਹਾਡਾ ਧਿਆਨ ਕਿਤੇ ਸੋਨੇ ਵਿੱਚ ਨਾ ਰਵੇ ਕਿ ਮੇਰਾ ਸਤਿਕਾਰ ਨਹੀਂ ਕੀਤਾ ਮੇਰੀ ਕੌਮ ਨੇ। ਆਹ ਸੋਨਾ ਤੁਹਾਡੇ ਸਾਹਮਣੇ ਪਿਆ, ਹੁਣ ਦੱਸੋ ਕੀ ਹੁਕਮ? ਫਿਰ ਕਹਿਣਾ ਕਰਦੇ ਮਹਾਂਪੁਰਖੋ, ਇਹ ਸਵਾਸਾਂ ਦੀ ਪੂੰਜੀ ਮਹਾਰਾਜ ਜੀਆਂ ਦੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਏ, ਮੈਂ ਸੋਨੇ ਨੂੰ ਕੀ ਕਰਨਾ? ਮੈਨੂੰ ਤਾਂ ਮਹਾਰਾਜ ਦੀ ਸਿੱਖੀ ਚਾਹੀਦੀ ਹੈ, ਮੈਨੂੰ ਤਾਂ ਸ਼ਹੀਦੀ ਚਾਹੀਦੀ ਹੈ, ਬਸ ਮੈਨੂੰ ਇਸ ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ ਆਪਣੇ ਨਾਲ ਰੱਖਿਆ ਜੇ। ਫਿਰ ਮਹਾਂਪੁਰਖਾਂ ਨੇ ਸੰਗਤ ਜੀ ਅਰਦਾਸਾ ਸੋਧਿਆ ਤੇ ਬਚਨ ਸੀ, ਹੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ, ਜਿੰਨੀ ਦੇਰ ਤੱਕ ਕੌਮ ਦਾ ਆਪਣਾ ਘਰ ਨਹੀਂ ਬਣ ਜਾਂਦਾ ਉਨੀ ਦੇਰ ਤੱਕ ਮੈਂ ਜਨਮ ਲੈ ਕੇ ਆਉਂਦਾ ਰਵਾਂ, ਤੇ ਜਿਹੜੇ ਧਰਮ ਯੁੱਧ ਮੋਰਚੇ ਨੇ ਚਲਾ ਕੇ ਕੌਮ ਦਾ ਘਰ ਬਣਾ।